ਕੁਮਾਰੀ ਉਰਫ ਕਮਲ ਕੌਰ ਭਾਬੀ ਦੇ ਕਤਲ ਤੋਂ ਬਾਅਦ ਵੀ ਮਾਮਲਾ ਠੰਡਾ ਹੁੰਦਾ ਹੋਇਆ ਨਜ਼ਰ ਨਹੀਂ ਆ ਰਿਹਾ। ਅੰਮ੍ਰਿਤਪਾਲ ਸਿੰਘ ਮਹਿਰੋਂ ਦੇ ਦੋ ਸਾਥੀ ਅਰੈਸਟ ਕਰ ਲਏ ਗਏ ਨੇ। ਅੰਮ੍ਰਿਤਪਾਲ ਸਿੰਘ ਮਹਿਰੋਂ ਦੇ ਵੱਲੋਂ ਖੁਦ ਲਾਈਵ ਹੋ ਕੇ ਜ਼ਿੰਮੇਵਾਰੀ ਵੀ ਲਈ ਹੈ ਤੇ ਨਾਲ ਹੀ ਅਗਲਾ ਨੰਬਰ ਕਿਸ ਦਾ ਉਹ ਵੀ ਦੱਸ ਦਿੱਤਾ ਤੇ ਇੱਕ ਹੋਰ ਪੋਸਟ ਹੁਣ ਸਾਂਝੀ ਕੀਤੀ ਆ ਅੰਮ੍ਰਿਤਪਾਲ ਸਿੰਘ ਮਹਿਰੋਂ ਦੇ ਵੱਲੋਂ, ਜਿਸ ਤੋਂ ਬਾਅਦ ਅਸ਼ਲੀਲ ਕੰਟੈਂਟ ਬਣਾਉਣ ਵਾਲਿਆਂ ਨੂੰ ਸਿੱਧੀ ਚੇਤਾਵਨੀ ਦੇ ਦਿੱਤੀ ਆ। ਅੰਮ੍ਰਿਤਪਾਲ ਸਿੰਘ ਮਹਿਰੋਂ ਦੇ ਵੱਲੋਂ ਪੋਸਟ ਦੇ ਵਿੱਚ ਲਿਖਿਆ ਕੀ ਆ, ਕਿਹਾ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਅੰਮ੍ਰਿਤਪਾਲ ਸਿੰਘ ਮਹਿਰੋਂ, ਮੈਂ ਫੜਿਆ ਨਹੀਂ ਗਿਆ, ਮੈਂ ਬਾਗੀ ਹਾਂ ਹਜੇ ਤੇ ਮੈਨੂੰ ਪਤਾ ਵਾ ਕਤਲ ਕੇਸਾਂ 'ਚ ਪੰਜ ਸੱਤ ਸਾਲ ਆਰਾਮ ਨਾਲ ਜੇਲ੍ਹ ਦੇ ਵਿੱਚ ਲੱਗ ਜਾਂਦੇ ਆ, ਜ਼ਿਆਦਾ ਸਮਾਂ ਵੀ ਲੱਗ ਜਾਂਦਾ। ਜੇ ਇੰਨਾ ਸਮਾਂ ਅਸੀਂ ਆਪਦੀ ਜ਼ਿੰਦਗੀ ਦਾ ਇਹਨਾਂ ਪਿੱਛੇ ਜੇਲ੍ਹ ਦੇ ਅੰਦਰ ਖਰਾਬ ਕਰਨਾ, ਫਿਰ ਇੱਕ ਨਹੀਂ ਪੰਜ ਸੱਤ ਰੇੜ ਕੇ ਜਾਊਂਗਾ। ਮੈਂ ਨਹੀਂ ਦੇਖਦਾ ਮੁੰਡਾ ਕਿ ਕੁੜੀਆਂ ਨੇ, ਵਿਆਹੇ ਆ ਜਾਂ ਕੁਆਰੇ ਆ, ਮੈਂ ਨਹੀਂ, ਮੈਂ ਚੌਵੀ ਘੰਟਿਆਂ 'ਚ ਦੇਖਦਾ ਕਿਹੜਾ ਕਿਹੜਾ ਪੰਜਾਬ ਤੇ ਪੰਥ ਤੇ ਮਾਫੀ ਮੰਗ ਕੇ ਲੱਚਰਤਾ ਵਾਲੀਆਂ ਵੀਡੀਓ ਡਿਲੀਟ ਕਰਦਾ ਤੇ ਕਿਹੜਾ ਨਹੀਂ ਕਰਦਾ। ਜਿਹੜਾ ਨਹੀਂ ਕਰਦਾ ਮਾਫੀ ਨਹੀਂ ਮੰਗਦਾ ਤੇ ਗੱਡੀ ਮੇਰੀ ਰਾਤ ਉਹਨਾਂ ਦੇ ਸ਼ਹਿਰ ਵਾਲੀ ਹੋਵੇਗੀ। ਐਕਸ਼ਨ ਇਦਾਂ ਹੋਵੇਗਾ, ਘਰ ਦੇ ਕਹਿਣਗੇ ਇਸ ਤੋਂ ਚੰਗਾ ਤਾਂ ਮਾਰ ਹੀ ਜਾਂਦੇ। ਤਾਂ ਅੰਮ੍ਰਿਤਪਾਲ ਸਿੰਘ ਮਹਿਰੋਂ ਦੇ ਵੱਲੋਂ ਸਿੱਧੀ ਚੇਤਾਵਨੀ ਧਮਕੀ ਦੇ ਦਿੱਤੀ ਗਈ ਆ। ਜਿਹੜੇ ਲੱਚਰਤਾ ਵਾਲੀਆਂ ਅਸ਼ਲੀਲ ਵੀਡੀਓ ਡਬਲ ਮੀਨਿੰਗ ਗੱਲਾਂ ਕਰਕੇ ਪ੍ਰਮੋਸ਼ਨਾਂ ਕਰਦੇ ਨੇ, ਬਾਏ ਨਾਮ ਜਿਹੜਾ ਉਹਨਾਂ ਦੇ ਵੱਲੋਂ ਨਾਮ ਵੀ ਲੈ ਕੇ ਪਹਿਲਾਂ ਲਾਈਵ ਹੋਇਆ ਸੀ। ਲਾਈਵ ਦੇ ਵਿੱਚ ਕਿਹਾ ਸੀ ਕਿ ਪ੍ਰੋਡਿਊਸਰ ਦੇ ਵੱਲੋਂ ਇਹ ਸਾਰਾ ਕੰਮ ਸ਼ੁਰੂ ਕੀਤਾ ਸੀ ਤੇ ਕਿਹਾ ਸੀ ਇੱਕ ਹੋਰ ਬੀਬਾ ਜਿਹੜੀ ਕੁੜੀ ਬੀਬੀ ਜਿਹੜੀ ਕਿਹਾ ਉਹ ਦੀਪਿਕਾ ਲੂਥਰਾ, ਜੋ ਕਿ ਪ੍ਰਮੋਸ਼ਨਾਂ ਕਰਦੀ ਆ, ਡਬਲ ਮੀਨਿੰਗ ਗੱਲਾਂ ਕਰਦੀ ਆ। ਹਾਲਾਂਕਿ ਉਸ ਨੂੰ ਵੀ ਅੰਮ੍ਰਿਤਪਾਲ ਮਹਿਰੋਂ ਦੇ ਵੱਲੋਂ ਕੋਲ ਬਿਠਾ ਕੇ ਸਮਝਾਇਆ ਗਿਆ ਸੀ, ਪਰ ਉਸ ਦੇ ਵੱਲੋਂ ਕਿਹਾ ਗਿਆ ਕਿ ਮੈਂ ਸਾਰੀਆਂ ਵੀਡੀਓ ਪੁਰਾਣੀਆਂ ਡਿਲੀਟ ਕਰਤੀਆਂ, ਚੈਪਟਰ ਕਲੋਜ਼ ਹੋ ਚੁੱਕਿਆ ਸੀ, ਪਰ ਹੁਣ ਦੁਬਾਰਾ ਤੋਂ ਇਸ ਮੁੱਦੇ ਨੂੰ ਉਛਾਲਿਆ ਜਾ ਰਿਹਾ ਤੇ ਕਿਹਾ ਕਿ ਜੇਕਰ ਮੈਨੂੰ ਕੁਝ ਹੁੰਦਾ ਤਾਂ ਫਿਰ ਜ਼ਿੰਮੇਵਾਰ ਆ ਸਭ ਹੋਣਗੇ। ਸਿਕਿਉਰਿਟੀ ਦੀ ਮੰਗ ਕੀਤੀ ਆ ਉਸ ਲੜਕੀ ਦੇ ਵੱਲੋਂ ਤੇ ਇਸ ਤੋਂ ਇਲਾਵਾ ਹੋਰ ਵੀ ਕਈ ਨਾਮ ਜਿਹੜੇ ਅੰਮ੍ਰਿਤਪਾਲ ਮਹਿਰੋਂ ਦੇ ਵੱਲੋਂ ਲਏ ਗਏ ਨੇ। ਤਾਂ ਉਸ ਤੋਂ ਬਾਅਦ ਹੁਣ ਇਹ ਜਿਹੜੀ ਨਵੀਂ ਪੋਸਟ ਹੈ, ਇਹ ਪੋਸਟ ਪਾ ਕੇ ਕਿਹਾ ਕਿ ਮੈਂ ਹੁਣ ਦੇਖਦਾ ਚੌਵੀ ਘੰਟੇ ਦੇ ਵਿੱਚ ਹੋਰ ਕਿਹੜੇ-ਕਿਹੜੇ ਮਾਫੀਆਂ ਮੰਗਦੇ ਨੇ, ਵੀਡੀਓ ਡਿਲੀਟ ਕਰਦੇ ਨੇ, ਨਹੀਂ ਤਾਂ ਫਿਰ ਰਾਤ ਨੂੰ ਚੌਵੀ ਘੰਟਿਆਂ ਦੇ ਵਿੱਚ ਵਿੱਚ ਗੱਡੀ ਉਹਨਾਂ ਦੇ ਸ਼ਹਿਰ ਵੱਲ ਮੁੜ ਜਾਵੇਗੀ। ਤਾਂ ਅੰਮ੍ਰਿਤਪਾਲ ਮਹਿਰੋਂ ਦੇ ਵੱਲੋਂ ਸਿੱਧੀ ਧਮਕੀ ਦੇ ਦਿੱਤੀ ਗਈ ਆ। ਇਸ ਤੋਂ ਪਹਿਲਾਂ ਦੀਪਿਕਾ ਲੂਥਰਾ ਨੂੰ ਧਮਕੀ, ਹੋਰ ਬਾਏ ਨੇਮ ਨਾਮ ਲੈ ਕੇ ਜਿਹੜੀ ਧਮਕੀ ਦਿੱਤੀ ਆ, ਪਰ ਹੁਣ ਇਸ ਪੋਸਟ ਦੇ ਵਿੱਚ ਕਹਿ ਦਿੱਤਾ ਕਿ ਜੇਲ੍ਹ ਤਾਂ ਜਾਣਾ ਪਰ ਮੈਂ ਪੰਜ ਸੱਤ ਨੂੰ ਰੇੜ ਕੇ ਸੋਧਾ ਲਾ ਕੇ ਫਿਰ ਜੇਲ੍ਹ ਜਾਵਾਂਗਾ। ਮੈਂ ਇਹਨਾਂ ਕਰਕੇ ਕਹਿੰਦੇ ਪੰਜ ਸੱਤ ਸਾਲ ਆਪਣੀ ਜ਼ਿੰਦਗੀ ਦੇ ਜੇਲ੍ਹ ਦੇ ਅੰਦਰ ਖਰਾਬ ਨਹੀਂ ਕਰਨੇ, ਕਿਉਂਕਿ ਕਤਲ ਹੋਇਆ।
ਕਮਲ ਕੌਰ ਕੰਚਨ ਕੁਮਾਰੀ, ਜੋ ਕਿ ਬਿਹਾਰ ਦੀ ਰਹਿਣ ਵਾਲੀ ਸੀ, ਲੁਧਿਆਣਾ ਦੇ ਵਿੱਚ ਰਹਿੰਦੀ ਸੀ। ਕਮਲ ਕੌਰ ਨਾਂ ਦੇ ਉੱਤੇ ਆਈਡੀ ਸੀ, ਲੱਖਾਂ ਫੋਲੋਵਰ ਸੀ, ਫੈਨ ਫੋਲੋਇੰਗ ਬਹੁਤ ਸੀ, ਪਰ ਫੈਨ ਫੋਲੋਇੰਗ ਕਿਸੇ ਕੰਮ ਨਹੀਂ ਆਈ, ਕਿਉਂਕਿ ਸੰਸਕਾਰ ਦੇ ਉੱਤੇ ਸਿਰਫ ਤਿੰਨ ਜਣੇ ਸੀ, ਭੈਣ, ਭਰਾ ਤੇ ਮਾਤਾ। ਸੰਸਕਾਰ ਦੇ ਉੱਤੇ ਉਹ ਫੈਨਸ ਨਹੀਂ ਆਏ ਜਿਹੜੇ ਲੱਚਰਤਾ ਦੇਖਣਾ ਪਸੰਦ ਕਰਦੇ ਸੀ। ਸੰਸਕਾਰ ਦੇ ਉੱਤੇ ਉਹ ਫੋਲੋਵਰ ਜਿਹੜੇ ਸਬਸਕ੍ਰਾਈਬਰ ਜਿਨ੍ਹਾਂ ਨੇ ਕੀਤਾ ਹੋਇਆ ਸੀ ਚੈਨਲ, ਜਿਨ੍ਹਾਂ ਨੇ ਫੋਲੋ ਕੀਤਾ ਸੀ, ਉਹ ਨਹੀਂ ਆਏ। ਤਾਂ ਸਵਾਲ ਬਹੁਤ ਵੱਡੇ ਖੜੇ ਹੁੰਦੇ ਨੇ ਕਿ ਆਖਰ ਅਜਿਹਾ ਤੁਸੀਂ ਕੀ ਪਰੋਸ ਰਹੇ ਹੋ ਆਮ ਲੋਕਾਂ ਨੂੰ, ਤੁਸੀਂ ਬੱਚਿਆਂ ਨੂੰ ਤੁਸੀਂ ਕੀ ਸੁਨੇਹਾ ਦੇ ਰਹੇ ਹੋ, ਕੀ ਇਤਿਹਾਸ ਹੈ ਪੰਜਾਬ ਦਾ, ਕੀ ਲੱਚਰਤਾ ਵਾਲਾ ਕੰਟੈਂਟ ਬਣਾ ਕੇ ਤੁਸੀਂ ਪੰਜਾਬ ਦੀ ਨੌਜਵਾਨੀ ਆ, ਪੰਜਾਬ ਦੇ ਜਿਹੜੇ ਬੱਚੇ ਨੇ ਉਹਨਾਂ ਨੂੰ ਗੁੰਮਰਾਹ ਕਰਨਾ ਚਾਹੁੰਦੇ ਹੋ? ਕੀ ਤੁਸੀਂ ਉਹਨਾਂ ਨੂੰ ਦੱਸਣਾ ਚਾਹੁੰਦੇ ਹੋ ਕਿ ਪੰਜਾਬ ਦੀਆਂ ਕੁੜੀਆਂ ਇਸ ਤਰੀਕੇ ਦੀਆਂ ਹੁੰਦੀਆਂ ਨੇ? ਤੁਸੀਂ ਉਹਨਾਂ ਨੂੰ ਦੱਸੋ ਮਾਈ ਭਾਗੋ ਕੌਣ ਸੀ, ਝਾਂਸੀ ਦੀ ਰਾਣੀ ਕੌਣ ਸੀ, ਤੁਸੀਂ ਦੱਸੋ ਉਹਨਾਂ ਨੂੰ ਇਹਨਾਂ ਬਾਰੇ, ਤਾਂ ਵੀ ਕੋਈ ਤੁਹਾਡੀ ਸਿਫਤ ਕਰੇਗਾ, ਤਾਂ ਤੁਹਾਡੇ ਜਾਣ ਤੋਂ ਬਾਅਦ ਤੁਹਾਡੀ ਤਾਰੀਫ ਹੋਵੇਗੀ, ਤੁਹਾਨੂੰ ਯਾਦ ਕਰਨਗੇ। ਕਿਉਂਕਿ ਜਿਸ ਤਰੀਕੇ ਦੇ ਨਾਲ ਕਮਲ ਕੌਰ ਦੀ ਮੌਤ ਹੋਈ, ਉਸ ਦੇ ਜਾਣ ਤੋਂ ਬਾਅਦ ਕੋਈ ਵੀ ਵਿਅਕਤੀ ਇਹ ਨਹੀਂ ਕਹਿ ਰਿਹਾ ਕਿ ਮਾੜਾ ਹੋਇਆ। ਬੇਸ਼ੱਕ ਕੋਈ ਇੱਕਾ ਦੁੱਕਾ ਜਿਹੜੇ ਦਿਲ ਤੋਂ ਕਹਿ ਰਹੇ ਹੋਣਗੇ, ਪਰ ਸਾਰੇ ਕਹਿੰਦੇ ਵਧੀਆ ਹੋਇਆ, ਗੰਦ ਸਾਫ਼ ਹੋਇਆ। ਤਾਂ ਅਜਿਹਾ ਕੁਝ ਕਰਕੇ ਜਾਓ ਸਮਾਜ ਦੇ ਲਈ, ਤੁਹਾਡੇ ਜਾਣ ਤੋਂ ਬਾਅਦ ਵੀ ਤੁਹਾਨੂੰ ਦੁਨੀਆ ਯਾਦ ਰੱਖੇ। ਤਾਂ ਅੰਮ੍ਰਿਤਪਾਲ ਸਿੰਘ ਮਹਿਰੋਂ ਦੀ ਇਹ ਪੋਸਟ ਹੈ। ਇਸ ਪੋਸਟ ਤੋਂ ਬਾਅਦ ਕਿਹੜੇ-ਕਿਹੜੇ ਲੋਕ ਨੇ ਜਿਹੜੇ ਸੋਸ਼ਲ ਮੀਡੀਆ ਦਾ ਇਸਤੇਮਾਲ ਕਰਦੇ ਨੇ, ਜੋ ਲੱਚਰਤਾ ਵਾਲੀ ਵੀਡੀਓ ਬਣਾਉਂਦੇ ਨੇ, ਡਿਲੀਟ ਕਰਨਗੇ ਜਾਂ ਨਹੀਂ, ਦੇਖਣ ਵਾਲੀ ਗੱਲ ਹੈ।